ਨਗਰ ਕੌਂਸਲ ਤਰਨਤਾਰਨ ਦੇ ਕਾਰਜ ਸਾਧਕ ਅਫਸਰ ਦੀ ਅਗਵਾਈ ਹੇਠ ਇੱਕ ਟੀਮ ਨੇ ਤਰਨਤਾਰਨ ਸਥਿਤ ਇੱਕ ਮਾਰਕੀਟ ਦੇ ਅੰਦਰ ਨਾਜਾਇਜ਼ ਤੌਰ ਤੇ ਬਣੀਆਂ ਦੁਕਾਨਾਂ ਉੱਤੇ ਪੀਲਾ ਪੰਜਾ ਚਲਾਇਆ। ਇਸ ਮੌਕੇ ਤਰਨਤਾਰਨ ਈਓ ਨੇ Fastway ਦੀ ਨਿਊਜ਼ ਟੀਮ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਦੁਕਾਨਾਂ ਨਾਜਾਇਜ਼ ਤੌਰ ਤੇ ਬਣੀਆਂ ਸਨ, ਜਿਨ੍ਹਾਂ ਨੂੰ ਕਾਫੀ ਵਾਰ ਨੋਟਿਸ ਭੇਜੇ ਗਏ ਸਨ, ਪਰ ਮਾਲਕਾਂ ਵੱਲੋਂ ਨਗਰ ਕੌਂਸਲ ਵਿੱਚ ਆ ਕੇ ਕੋਈ ਵੀ ਮਨਜ਼ੂਰੀ ਨਹੀਂ ਲਈ ਗਈ, ਜਿਸ ਕਾਰਨ ਇਹਨਾਂ ਦੁਕਾਨਾਂ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ ਅਤੇ ਬਾਕੀਆਂ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਨਗਰ ਕੌਂਸਲ ਵਿੱਚ ਆਪਣੀਆਂ ਪ੍ਰਾਪਰਟੀਆਂ ਦਰਜ ਕਰਵਾ ਲੈਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਅੰਮ੍ਰਿਤਸਰ ਰੋਡ ਤੇ ਜਗ੍ਹਾ ਵਾ, ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਸੀ ਵੀ ਇਹ ਗੈਰ ਮਨਜ਼ੂਰੀ ਤੋਂ ਬਣਾਈ ਜਾ ਰਹੇ ਸੀ।
ਜੀ।
ਕੋਈ ਗੁਪਤਾ ਜੀ ਹੈਗੇ ਆ, ਉਹਨਾਂ ਨੂੰ ਅਸੀਂ ਨੋਟਿਸ ਵੀ ਦਿੱ- ਭੇਜੇ ਆ, ਪਰ ਉਹਨਾਂ ਰਿਸੀਵ ਨਹੀਂ ਕੀਤੇ।
ਜੀ।
ਉਹਨਾਂ ਨੂੰ ਰੋਕਣ ਲਈ ਕੰਮ ਕਿਹਾ ਸੀ ਪਰ ਰੁਕਿਆ ਨਹੀਂ। ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਵੱਡੀ ਕਮਰਸ਼ੀਅਲ ਜਗ੍ਹਾ ਤੇ ਨਗਰ ਕੌਂਸਲ ਨੂੰ ਇਹਦਾ ਭਾਰੀ ਨੁਕਸਾਨ ਹੋ ਰਿਹਾ ਸੀ।
ਜੀ।
ਆਪਣਾ ਵਿੱਤੀ ਨੁਕਸਾਨ ਤਾਂ ਹੈਗਾ ਹੀ ਹੈਗਾ, ਬਾਕੀ ਇਹਨਾਂ ਵੱਲ ਵੇਖ ਕੇ ਹੋਰ ਲੋਕ ਵੀ ਬਣਾਉਣ ਲੱਗ ਪੈਂਦੇ ਆਪਣੀ ਮਰਜ਼ੀ ਨਾਲ।
ਜੀ।
ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਲੋਕਾਂ ਨੂੰ ਮੈਂ ਅਪੀਲ ਕਰਨਾ ਵਾ ਵੀ ਆਪਣਾ ਜਿਹੜਾ ਵੀ ਨਕਸ਼ਾ ਪਾਸ ਕਰਾ ਕੇ ਬਿਲਡਿੰਗ ਬਣਾਉਣ, ਨਕਸ਼ੇ ਤੋਂ ਬਗੈਰ ਬਿਲਡਿੰਗ ਨਾ ਬਣਾਉਣ। ਕਾਰਵਾਈ ਕਰਾਂਗੇ। ਜਿੰਨੀਆਂ ਵੀ ਅਣਅਧਿਕਾਰਤ ਕਲੋਨੀਆਂ ਹੈਗੀਆਂ ਵਾ, ਉਹਨਾਂ ਨੂੰ ਮੈਂ ਅਪੀਲ ਕਰਦਾ ਵੀ ਉਹ ਆਪਣੇ ਇਹਨਾਂ ਨੂੰ ਅਧਿਕਾਰਤ ਕਰਾਉਣ, ਡਾਕੂਮੈਂਟ ਸਾਨੂੰ ਦੇਣ ਤੇ ਅਧਿਕਾਰਤ ਹੋਣ ਨੂੰ ਕਿਹੜਾ ਟਾਈਮ ਲੱਗਦਾ?
ਜੀ। ਜੀ ਸਰ।
ਆਨਲਾਈਨ ਸਾਰਾ ਕੁਝ ਹੈਗਾ।
ਸਰਕਾਰ ਵੱਲੋਂ ਨਜਾਇਜ਼ ਕਬਜ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਜ਼ਿਲ੍ਹਾ ਤਰਨਤਾਰਨ ਵਿਖੇ ਅੱਜ ਈਓ ਸਾਹਿਬ ਨੇ ਆਪਣੇ ਸਟਾਫ ਦੇ ਨਾਲ ਅੰਮ੍ਰਿਤਸਰ ਰੋਡ ਤੇ ਬਣ ਰਹੀ ਅਵੈਧ ਕਲੋਨੀ ਅਤੇ ਦੁਕਾਨਾਂ ਨੂੰ ਢਾਹਿਆ ਗਿਆ। ਉਹਨਾਂ ਕਿਹਾ ਕਿ ਕੋਈ ਵੀ ਚੀਜ਼ ਜਿੰਨਾ ਚਿਰ ਨਗਰ ਕੌਂਸਲ ਵਿੱਚੋਂ ਪਾਸ ਨਹੀਂ ਹੋਏਗੀ, ਉਸ ਨੂੰ ਢਾਹ ਦਿੱਤਾ ਜਾਏਗਾ ਔਰ ਭਾਰੀ ਜੁਰਮਾਨੇ ਕੀਤੇ ਜਾਣਗੇ। ਕੈਮਰਾਮੈਨ ਹਰ ਅਮਰਧਾਰੀ ਦੇ ਨਾਲ ਗੁਰਿੰਦਰ ਟਿੱਕੂ ਦੀ ਰਿਪੋਰਟ, ਫਾਸਟ ਨਿਊਜ਼ ਤਰਨਤਾਰਨ।